ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਮੈਂ ਰਾਜ ਸੇਖੂਪੁਰ ਖੁਡਾਲ। ਮਾਨਸਾ ਜ਼ਿਲ੍ਹਾ ਨੂੰ ਸਾਰੇ ਬੈਕਵਰਡ ਕਹਿੰਦੇ ਆ। ਮਾਨਸਾ, ਬੁਢਲਾਡਾ, ਬੋਹਾ, ਬਰੇਟਾ ਆ ਗਿਆ ਵਿੱਚੇ ਸ਼ਾਮਲ। ਪਰ ਜਿਹੜੀਆਂ ਮੱਲਾਂ ਇੱਥੇ ਦੇ ਨੌਜਵਾਨ ਮਾਰ ਰਹੇ ਨੇ, ਉਹ ਕ- ਕਿਸੇ ਜ਼ਿਲ੍ਹੇ 'ਚ ਨਹੀਂ ਮੈਨੂੰ ਤਾਂ ਲੱਗਦਾ ਮਾਰਦੇ ਹੋਣੇ। ਸਾਡੇ ਪਹਿਲਾਂ ਨੰਗਲ ਕਲਾਂ ਦਾ ਇੱਕ ਮੁੰਡਾ ਏਅਰਫੋਰਸ 'ਚ ਭਰਤੀ ਹੋਇਆ, ਫਲਾਇੰਗ ਅਫਸਰ ਬਣਿਆ। ਸਾਡੇ ਸੇਖੂਪੁਰ ਖੁਡਾਲ ਦੇ ਵਿੱਚੋਂ ਜਗਦੀਪ ਸਿੰਘ ਸਨ ਆਫ ਬਲਵੀਰ ਸਿੰਘ, ਸਾਡੇ ਸੇਖੂਪੁਰ ਖੁਡਾਲ ਦਾ ਵਿਦਿਆਰਥੀ ਹੈ ਜਿਹੜਾ, ਇਹ ਏਅਰਫੋਰਸ ਦੇ ਵਿੱਚ ਭਰਤੀ ਹੋਇਆ ਹੈ। ਸੇਖੂਪੁਰ ਖੁਡਾਲ ਪਹਿਲਾਂ ਦਾ ਪਿੰਡ ਸਾਰੀ ਵਧਾਈ ਦਾ ਪਾਤਰ ਹੈ, ਜਿੱਥੋਂ ਇੰਨਾ ਵਧੀਆ ਨੌਜਵਾਨ ਨਿਕਲਿਆ, ਪਿੰਡ ਦਾ ਨਾਮ, ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ। ਸੇਖੂਪੁਰ ਖੁਡਾਲ ਦੇ ਲੋਕ ਸਾਰੇ ਵਧਾਈ ਦੇ ਪਾਤਰ ਨੇ। ਬਰੇਟਾ ਏਰੀਆ ਆ ਗਿਆ, ਮਾਨਸਾ ਜ਼ਿਲ੍ਹਾ ਵਧਾਈ ਦਾ ਪਾਤਰ ਹੈ। ਸੋ ਅਸੀਂ ਪਹਿਲਾਂ ਵੀ ਬੇਨਤੀ ਕਰਦੇ ਰਹਿੰਦੇ ਹਾਂ ਵੀ ਜਿੰਨੇ ਵੀ ਬੱਚੇ ਹੋ ਤੁਸੀਂ ਸਾਰੇ ਬੱਚੇ ਬਹੁਤ ਜ਼ਿਆਦਾ ਮਿਹਨਤ ਕਰਕੇ ਪੜ੍ਹੋ, ਪੜ੍ਹ ਕੇ ਆਪਦੇ ਮਾਂ-ਬਾਪ ਦਾ ਰੋਸ਼ਨ ਅ, ਨਾਮ ਰੋਸ਼ਨ ਕਰੋ। ਜਦੋਂ ਆਪਾਂ ਕੋਈ ਮਿਹਨਤ ਕਰਾਂਗੇ, ਮਿਹਨਤ ਦੇ ਨਾਲ ਹੀ ਫਲ ਮਿਲੂਗਾ। ਤੁਸੀਂ ਆਪਦਾ ਇੱਕ ਮੁੱਖ ਮਕਸਦ ਬਣਾ ਕੇ ਚੱਲੋ ਵੀ ਆਪਾਂ ਨੇ ਇਹ ਹਾਸਲ ਕਰਨਾ ਹੈ, ਤਾਂ ਉਹ ਤੁਹਾਨੂੰ ਜ਼ਰੂਰ ਮਿਲੂਗਾ। ਜਿੰਨੀ ਮਿਹਨਤ ਕਰੋਗੇ, ਦੱਬ ਕੇ ਮਿਹਨਤ ਕਰੋ, ਪੜ੍ਹੋ, ਮਾਂ-ਬਾਪ ਦੀ ਇੱਜ਼ਤ ਕਰੋ, ਮਾਂ-ਬਾਪ ਨਾਲ ਪਿਆਰ ਕਰੋ। ਬਹੁਤ ਵਧੀਆ ਇਹਦੇ ਨਾਲ ਸੁਨੇਹਾ ਮਿਲਦਾ ਜਦੋਂ ਕੋਈ ਬੰਦਾ ਆਪਣਾ ਨਾ ਇਸ ਤਰ੍ਹਾਂ ਦਾ ਅ, ਪ- ਪਛੜੇ ਇਲਾਕੇ ਦੇ ਵਿੱਚੋਂ ਉੱਪਰ ਜਾਂਦਾ। ਹੁਣ ਏਅਰਫੋਰਸ ਦੇ ਵਿੱਚ ਫਲਾਇੰਗ ਅਫਸਰ ਬਣਨਾ ਕੋਈ ਛੋਟੀ ਗੱਲ ਨਹੀਂ ਹੁੰਦੀ। ਇਹ ਸਾਡਾ ਪਿੰਡ ਇੱਕ ਛੋਟਾ ਜਿਹਾ ਪਿੰਡ ਹੈ, ਇਹਦੇ ਵਿੱਚੋਂ ਇੱਕ ਨੌਜਵਾਨ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ। ਅਸੀਂ ਉਹ ਨੌਜਵਾਨ ਨੂੰ ਅ, ਵਧਾਈ ਦਿੰਦੇ ਹਾਂ, ਵਧਾਈ ਦਾ ਪਾਤਰ ਵੀ ਹੈਗਾ। ਅ, ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਉਹਨਾਂ ਦੇ ਪਰਿਵਾਰ ਨੂੰ, ਅ, ਪਿੰਡ ਦੇ ਜੋ ਵੀ ਪਿੰਡ ਦੇ ਵਸਿੰਦੇ ਨੇ ਉਹਨਾਂ ਨੂੰ ਵੀ ਵਧਾਈਆਂ ਦਿੰਦੇ ਹਾਂ। ਸੋ ਸਾਰੇ ਬੱਚਿਆਂ ਦਾ ਅਸੀਂ ਸਾਰੇ ਬੱਚਿਆਂ ਨੂੰ ਕਹਿੰਦੇ ਹਾਂ, ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਵੱਧੋ ਵੱਧ ਮਿਹਨਤ ਕਰਕੇ ਪੜ੍ਹੋ, ਪੜ੍ਹ ਲਿਖ ਕੇ ਮਾਂ-ਬਾਪ ਦਾ, ਪਿੰਡ ਦਾ, ਪੰਜਾਬ ਦਾ ਰੋਸ਼ਨ ਨਾਮ ਕਰੋ, ਨਾਮ ਰੋਸ਼ਨ ਕਰਕੇ ਆਪਣੇ ਮਾਂ-ਬਾਪਾਂ ਦਾ ਨਾਮ ਚਮਕਾਓ। ਸੋ ਧੰਨਵਾਦ ਸਾਰੇ ਦੋਸਤਾਂ ਦਾ।